ਦੋਸਤੋ, ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਜਿਵੇਂ ਹੀ ਤਾਪਮਾਨ ਵਧਣ ਲੱਗਦਾ ਹੈ, ਗਰਮੀ ਹੋਣ ਲੱਗਦੀ ਹੈ, ਕਈ ਵਾਰ ਸਾਡਾ ਸਰੀਰ ਥੱਕਿਆ ਥੱਕਿਆ, ਟੁੱਟਿਆ ਟੁੱਟਿਆ ਮਹਿਸੂਸ ਕਰਨ ਲੱਗਦਾ ਹੈ। ਗਰਮੀਆਂ ਦੇ ਵਿੱਚ ਅਕਸਰ ਇਹ ਵੀ ਵੇਖਦੇ ਹਾਂ ਕਿ ਸਾਡਾ ਐਨਰਜੀ ਦਾ ਲੈਵਲ ਵੀ ਘੱਟ ਜਾਂਦਾ ਹੈ। ਕਈ ਵਾਰ ਤਾਂ ਮਨ ਇਹ ਕਰਦਾ ਹੈ ਕਿ ਅਸੀਂ ਰੈਸਟ ਕਰ ਲਈਏ, ਕਾਫੀ ਥੱਕੇ ਹੋਏ ਹਾਂ, ਜਦੋਂ ਕਿ ਕੋਈ ਖਾਸ ਐਕਟੀਵਿਟੀ ਵੀ ਨਹੀਂ ਕੀਤੀ ਹੁੰਦੀ, ਤਾਂ ਵੀ ਸਾਡੇ ਨਾਲ ਅਜਿਹਾ ਵਾਪਰਦਾ ਹੈ। ਸੋ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਅਜਿਹੇ ਨੁਕਤੇ ਦੱਸਾਂਗਾ, ਜੇਕਰ ਤੁਸੀਂ ਉਹਨਾਂ ਨੂੰ ਫੋਲੋ ਕਰ ਲਓ ਤਾਂ ਪੂਰੀਆਂ ਗਰਮੀਆਂ ਦੇ ਵਿੱਚ ਤੁਸੀਂ ਕਦੇ ਵੀ ਥੱਕੇ ਟੁੱਟੇ ਮਹਿਸੂਸ ਨਹੀਂ ਕਰੋਗੇ ਅਤੇ ਤੁਹਾਡੇ ਸਰੀਰ ਦੇ ਐਨਰਜੀ ਦਾ ਲੈਵਲ ਵੀ ਕਦੇ ਘੱਟ ਨਹੀਂ ਹੋਵੇਗਾ ਅਤੇ ਚੁਸਤੀ ਫੁਰਤੀ ਲਗਾਤਾਰ ਤੁਹਾਡੇ ਸਰੀਰ ਦੇ ਵਿੱਚ ਬਣੀ ਰਹੇਗੀ। ਸੋ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਆਪਾਂ ਐਨਰਜੀ ਲੈਵਲ ਦੀ ਗੱਲ ਕਰ ਰਹੇ ਹਾਂ, ਆਪਾਂ ਚੁਸਤੀ ਫੁਰਤੀ ਦੀ ਗੱਲ ਕਰ ਰਹੇ ਹਾਂ। ਗਰਮੀਆਂ ਦੇ ਵਿੱਚ ਅਕਸਰ ਇਹ ਸਾਡੇ ਨਾਲ ਹੁੰਦਾ ਹੈ ਜਦੋਂ ਸਾਡੇ ਸਰੀਰ ਦੀ ਐਨਰਜੀ ਘੱਟ ਜਾਂਦੀ ਹੈ ਅਤੇ ਕਈ ਵਾਰ ਅਸੀਂ ਥੱਕੇ ਥੱਕੇ, ਟੁੱਟੇ ਟੁੱਟੇ ਮਹਿਸੂਸ ਕਰਦੇ ਹਾਂ। ਸੋ ਕੀ ਕਰਨਾ ਪਵੇਗਾ, ਕੁਝ ਤੁਹਾਨੂੰ ਟਿਪਸ ਦੇਣ ਚੱਲੇ ਹਾਂ। ਸਭ ਤੋਂ ਪਹਿਲਾਂ ਤਾਂ ਟਿਪਸ ਪਾਣੀ ਦਾ ਟਿਪਸ ਹੈਗਾ, ਕਿਉਂਕਿ ਸਾਡੇ ਸਰੀਰ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਪਾਣੀ ਦਾ ਬਹੁਤ ਜ਼ਿਆਦਾ ਮਹੱਤਵ ਹੁੰਦਾ ਹੈ। ਗਰਮੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਅਕਸਰ ਜਦੋਂ ਅਸੀਂ ਬਾਹਰੋਂ ਗਰਮੀ ਦੇ ਵਿੱਚੋਂ ਆਉਂਦੇ ਹਾਂ ਤਾਂ ਫਰਿੱਜ ਦਾ ਪਾਣੀ ਇੱਕਦਮ ਆਪਾਂ ਕੱਢ ਕੇ ਕਈ ਵਾਰ ਪੀ ਲੈਂਦੇ ਹਾਂ, ਤਾਂ ਉਹ ਪਾਣੀ ਸਾਨੂੰ ਕਈ ਵਾਰੀ ਖਰਾਬ ਵੀ ਕਰਦਾ ਹੈ ਤੇ ਗਲਾ ਵੀ ਖਰਾਬ ਕਰ ਦਿੰਦਾ ਹੈ ਅਤੇ ਸਾਡਾ ਐਨਰਜੀ ਲੈਵਲ ਵੀ ਡਾਊਨ ਹੋ ਸਕਦਾ ਹੈ ਉਸ ਦੇ ਨਾਲ। ਹੁਣ ਗਰਮੀਆਂ ਦੇ ਵਿੱਚ ਪਾਣੀ ਕਿਹੋ ਜਿਹਾ ਪੀਣਾ ਚਾਹੀਦਾ ਹੈ, ਇਹ ਟਿਪਸ ਉਹ ਹੈਗਾ। ਗਰਮੀਆਂ ਦੇ ਵਿੱਚ ਤੁਸੀਂ ਜੇਕਰ ਇੱਕ ਮਿੱਟੀ ਦਾ ਘੜਾ ਲੈ ਕੇ ਆਪਣੇ ਘਰ ਰੱਖ ਲਓ ਪਾਣੀ ਪੀਣ ਦੇ ਲਈ ਤਾਂ ਬਹੁਤ ਹੀ ਬਿਹਤਰ ਹੁੰਦਾ ਹੈ। ਅੱਜ ਕੱਲ੍ਹ ਮਿੱਟੀ ਦੇ ਘੜੇ ਮਿਲ ਜਾਂਦੇ ਨੇ ਜਿਨ੍ਹਾਂ ਦੇ ਉੱਪਰ ਟੂਟੀਆਂ ਵੀ ਲੱਗੀਆਂ ਹੁੰਦੀਆਂ ਨੇ, ਟੈਬ ਲੱਗੀ ਹੁੰਦੀ ਹੈ। ਸੋ ਉਸ ਨੂੰ ਭਰ ਕੇ ਰੱਖ ਲਓ। ਜਦੋਂ ਵੀ ਤੁਸੀਂ ਜਿੰਨੀ ਮਰਜ਼ੀ ਗਰਮੀ ਦੇ ਵਿੱਚੋਂ ਬਾਹਰੋਂ ਆਓ ਤਾਂ ਆ ਕੇ ਤੁਸੀਂ ਇੱਕਦਮ ਘੜੇ ਦਾ ਪਾਣੀ ਪੀ ਸਕਦੇ ਹੋ, ਤੁਹਾਨੂੰ ਕੋਈ ਖਰਾਬੀ ਨਹੀਂ ਕਰੇਗਾ। ਅਤੇ ਜੇਕਰ ਤੁਸੀਂ ਘੜੇ ਦਾ ਪਾਣੀ ਨੈਚੁਰਲ ਤਰੀਕੇ ਨਾਲ ਠੰਡਾ ਹੋਇਆ ਪਾਣੀ ਪੀਓਗੇ ਤਾਂ ਤੁਹਾਡੇ ਸਰੀਰ ਦੇ ਵਿੱਚ ਚੁਸਤੀ ਫੁਰਤੀ ਲਗਾਤਾਰ ਬਣੀ ਰਹੇਗੀ। ਦੋਸਤੋ, ਜੇਕਰ ਤੁਸੀਂ ਸਹੀ ਤਾਪਮਾਨ ਵਾਲਾ ਪਾਣੀ ਸਹੀ ਸਮੇਂ ਤੇ ਪੀਂਦੇ ਰਹੋ ਤਾਂ ਸਰੀਰ ਦੇ ਵਿੱਚੋਂ ਚੁਸਤੀ ਫੁਰਤੀ ਨੂੰ ਖਤਮ ਹੋਣ ਦੀ ਅੱਧੀ ਸਮੱਸਿਆ ਤਾਂ ਵੈਸੇ ਹੀ ਹੱਲ ਹੋ ਜਾਂਦੀ ਹੈ। ਦੋਸਤੋ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕਈ ਪ੍ਰਕਾਰ ਦੇ ਘੜੇ ਮੌਜੂਦ ਹੈ, ਲੇਕਿਨ ਤੁਸੀਂ ਮਿੱਟੀ ਦਾ ਘੜਾ ਉਹ ਖਰੀਦਣਾ ਹੈ ਜਿਸ ਦੇ ਉੱਪਰ ਪੇਂਟ ਨਾ ਹੋਇਆ ਹੋਵੇ, ਨੈਚੁਰਲ ਮਿੱਟੀ ਦਾ ਘੜਾ ਹੋਵੇ ਤਾਂ ਕਿ ਹਵਾ ਦਾ ਵਾਸ਼ਪੀਕਰਨ ਇਸ ਦੇ ਵਿੱਚੋਂ ਹੋ ਸਕੇ। ਦੂਜੀ ਗੱਲ ਦਾ ਖਿਆਲ ਇਹ ਵੀ ਰੱਖਣਾ ਹੈ ਕਿ ਘਰ ਵਿੱਚ ਜਦੋਂ ਵੀ ਤੁਸੀਂ ਘੜੇ ਦੇ ਵਿੱਚ ਪਾਣੀ ਪਾਣਾ ਹੈਗਾ ਤਾਂ ਉਹ ਨੈਚੁਰਲ ਪਾਣੀ ਪਾਣਾ ਹੈ, ਫਰਿੱਜ ਦੇ ਵਿੱਚੋਂ ਕੱਢ ਕੇ ਠੰਡਾ ਪਾਣੀ ਕਦੇ ਨਹੀਂ ਪਾਣਾ। ਤੀਜੀ ਗੱਲ ਦਾ ਖਿਆਲ ਇਹ ਰੱਖਣਾ ਕਿ ਇਸ ਘੜੇ ਨੂੰ ਤੁਸੀਂ ਆਪਣੀ ਕਿਸੇ ਖਿੜਕੀ ਦੇ ਨਜ਼ਦੀਕ ਰੱਖੋ ਤਾਂ ਕਿ ਬਾਹਰੋਂ ਫਰੈਸ਼ ਹਵਾ ਘੜੇ ਦੇ ਉੱਪਰ ਆ ਕੇ ਲੱਗੇ। ਤਾਂ ਇਸ ਤਰੀਕੇ ਦੇ ਨਾਲ ਘੜੇ ਦਾ ਪਾਣੀ ਜੇਕਰ ਤੁਸੀਂ ਪੀਓਗੇ ਤਾਂ ਤੁਹਾਡੀ ਚੁਸਤੀ ਫੁਰਤੀ ਸਰੀਰ ਦੇ ਵਿੱਚ ਬਣੀ ਰਹੇਗੀ ਅਤੇ ਸਰੀਰ ਦੇ ਥੱਕਣ ਟੁੱਟਣ ਦੀ ਵੈਸੇ ਹੀ ਅੱਧੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਦੋਸਤੋ, ਗਰਮੀਆਂ ਦੇ ਵਿੱਚ ਘੱਟੋ ਘੱਟ ਇੱਕ ਨਿੰਬੂ ਰੋਜ਼ਾਨਾ ਜ਼ਰੂਰ ਪੀਓ। ਫਰੈਸ਼ ਲਾਈਮ ਵਾਟਰ ਆਪਾਂ ਕਹਿ ਲੈਂਦੇ ਹਾਂ, ਸਕੰਜਵੀ ਕਹਿ ਲੈਂਦੇ ਹਾਂ, ਆਪਾਂ ਨਿੰਬੂ ਪਾਣੀ ਕਹਿ ਲੈਂਦੇ ਹਾਂ, ਲੇਕਿਨ ਕਿਸੇ ਵੀ ਤਰੀਕੇ ਇੱਕ ਨਿੰਬੂ ਜ਼ਰੂਰ ਪੀਆ ਕਰੋ ਤਾਂ ਇਹ ਕਿਤੇ ਨਾ ਕਿਤੇ ਸਰੀਰ ਦੇ ਵਿਸ਼ੈਲੇ ਤੱਤਾਂ ਨੂੰ ਬਾਹਰ ਕੱਢ ਦਿੰਦਾ ਹੈ ਅਤੇ ਗਰਮੀਆਂ ਦੇ ਵਿੱਚ ਤੁਹਾਡੇ ਸਰੀਰ ਦੇ ਵਿੱਚ ਐਨਰਜੀ ਨੂੰ ਬਰਕਰਾਰ ਰੱਖਦਾ ਹੈ।
ਦੋਸਤੋ, ਗਰਮੀਆਂ ਦੇ ਵਿੱਚ ਸਾਨੂੰ ਮਾਰਕੀਟ ਦੇ ਵਿੱਚ ਕਈ ਪ੍ਰਕਾਰ ਦੀਆਂ ਜਿੱਥੇ ਹਰੀ ਸਬਜ਼ੀਆਂ ਮਿਲਦੀਆਂ, ਉੱਥੇ ਕਈ ਪ੍ਰਕਾਰ ਦੇ ਸਲਾਦ ਵੀ ਮਿਲ ਜਾਂਦੇ ਨੇ। ਸੋ ਆਪਣੇ ਭੋਜਨ ਦੇ ਵਿੱਚ ਤੁਸੀਂ ਗਰਮੀਆਂ ਦੇ ਵਿੱਚ ਖਾਸ ਕਰਕੇ ਸਲਾਦ ਨੂੰ ਜ਼ਰੂਰ ਸ਼ਾਮਲ ਕਰਿਆ ਕਰੋ। ਸਲਾਦ ਦੇ ਨਾਲ ਜਿੱਥੇ ਸਾਡੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਦੀ ਪੂਰਤੀ ਹੁੰਦੀ ਹੈ, ਉੱਥੇ ਹੀ ਸਾਡੇ ਸਰੀਰ ਨੂੰ ਇੱਕ ਵੱਖਰੀ ਪ੍ਰਕਾਰ ਦੀ ਐਨਰਜੀ ਵੀ ਮਿਲਦੀ ਹੈ। ਸੋ ਸਲਾਦ ਵੀ ਕਿਤੇ ਨਾ ਕਿਤੇ ਤੁਹਾਡੇ ਸਰੀਰ ਦੀ ਐਨਰਜੀ ਨੂੰ ਬਰਕਰਾਰ ਰੱਖਣ ਦੇ ਵਿੱਚ ਤੁਹਾਡੀ ਬਹੁਤ ਵੱਡੀ ਮਦਦ ਕਰੇਗਾ। ਸੋ ਇਹ ਕੁਝ ਟਿਪਸ ਨੇ। ਪਾਣੀ ਦਾ ਖਿਆਲ ਰੱਖੋ, ਘੜੇ ਦਾ ਪਾਣੀ ਜੇਕਰ ਪੀਓ ਨੈਚੁਰਲ ਤਰੀਕੇ ਦੇ ਨਾਲ ਠੰਡਾ ਕਰਕੇ ਤਾਂ ਬਹੁਤ ਵੱਡੀ ਰਾਹਤ ਮਿਲਦੀ ਹੈ। ਇਸ ਦੇ ਨਾਲ ਨਿੰਬੂ ਰੋਜ਼ਾਨਾ ਇਸਤੇਮਾਲ ਕਰਨਾ ਸ਼ੁਰੂ ਕਰੋ। ਇਸ ਦੇ ਨਾਲ ਹੀ ਆਪਣੇ ਭੋਜਨ ਦੇ ਵਿੱਚ ਸਲਾਦ ਨੂੰ ਸ਼ਾਮਲ ਕਰੋ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।